ਓ ਬਾਪੂ, ਓ ਬਾਪੂ, ਓ ਬਾਪੂ, ਦੇਖ ਮੇਰੀ ਲੋਟਰੀ ਲੱਗ ਗਈ, ਉੱਠ ਕੇ ਦੇਖ।
ਉਹ ਮੈਨੂੰ ਪਤਾ ਵਾ, ਮੇਰੀ ਗੱਲ ਸੁਣ ਪੁੱਤ।
ਬਾਪੂ, ਦੱਸ ਕੀ ਲਿਆ ਕੇ ਦੇਣਾ? ਸੋਨਾ ਲਿਆ ਕੇ ਦੇਣਾ ਕਿ ਸੰ- ਚਾਂਦੀ ਲਿਆ ਕੇ ਦੇਣਾ?
ਉਹ ਚਾਂਦੀ ਚੁੰਦੀ ਕੁਛ ਨਹੀਂ ਚਾਹੀਦੀ, ਮੇਰੀ ਬਹਿ ਕੇ ਗੱਲ ਸੁਣ। ਜਾ ਸਾਰੇ ਆਪਣੇ ਮਹੱਲੇ 'ਚ ਰੌਲਾ ਪਾ ਦੇ ਤੂੰ ਕਿ ਮੈਨੂੰ ਲਾਟਰੀ ਲੱਗ ਗਈ, ਲਾਟਰੀ ਲੱਗ ਗਈ।
ਬਾਪੂ, ਇਹੋ ਜਿਹੇ ਗੱਲਾਂ ਲੁਕੋ ਕੇ ਰੱਖੀ ਹੁੰਦੇ ਤਾਂ ਛੇਤੀ ਥੋੜ੍ਹੇ ਹੁੰਦੀਆਂ।
ਉਹ ਪੁੱਤ, ਮੈਨੂੰ ਪਤਾ ਸਾਰਾ ਕੁਛ। ਤੂੰ ਜਾਂ ਮੇਰੇ ਕਹੇ ਜਾਂ ਰੌਲਾ ਪਾ ਕੇ ਤੂੰ ਕਿ ਮੈਨੂੰ ਲਾਟਰੀ ਲੱਗ ਗਈ, ਜਾ ਆਹ ਪੈਸੇ ਲੈ ਜਾ, ਸਾਰਿਆਂ ਨੂੰ ਦਿਖਾ ਕੇ ਕਹਿ ਮੈਨੂੰ ਲਾਟਰੀ ਲੱਗ ਗਈ, ਲਾਟਰੀ ਲੱਗ ਗਈ।
ਠੀਕ ਆ ਬਾਪੂ, ਕਹਿਣਾ। ਉਹ ਪਿੰਡ ਵਾਲਿਓ, ਦੇਖੋ ਮੈਨੂੰ ਲੋਟਰੀ ਲੱਗ ਗਈ।
ਭਰਾਵਾ, ਲਾਟਰੀ ਤਾਂ ਤੈਨੂੰ ਹੀ ਲੱਗੀ ਆ, ਅਸੀਂ ਤਾਂ ਇਹੀ ਕੰਮ ਕਰਨਾਗਾ।
ਓ ਬਾਈ, ਦੇਖ ਮੈਨੂੰ ਲੋਟਰੀ ਲੱਗ ਗਈ।
ਉਹ ਭਰਾਵਾ, ਤੇਰੀ ਲੋਟਰੀ ਲੱਗੇ, ਸਾਡੀ ਕਿਸਮਤ ਦਿਹਾੜੀਆਂ ਹੀ ਰਹਿ ਗਈਆਂ।
ਬਾਈ, ਦੇਖ ਮੈਨੂੰ ਲੋਟਰੀ ਲੱਗੀ।
ਭਰਾਵਾ, ਤੇਰੀ ਲੋਟਰੀ ਲੱਗੀ, ਅਸੀਂ ਤਾਂ ਆਹੀ ਕੰਮ ਕਾਜ ਕਰਨੇ ਹੁੰਦੇ, ਹੋਰ ਕੀ ਕਰਨਾ ਅਸੀਂ।
ਓ ਬਾਪੂ, ਮੈਂ ਸਾਰੇ ਰੌਲਾ ਪਾਤਾ।
ਠੀਕ ਆ, ਹੁਣ ਮੇਰੀ ਇੱਕ ਗੱਲ ਸੁਣ। ਹੁਣ ਐਂ ਕਰ, ਸਾਰੇ ਪਿੰਡ 'ਚ ਰੌਲਾ ਪਾਇਆ, ਕਹਦੇ ਵੀ ਮੇਰੇ ਪੈਸੇ ਰਾਤ ਲਾਟਰੀ ਵਾਲੇ ਚੋਰੀ ਹੋ ਗਏ।
ਕਿਉਂ ਬਾਪੂ?
ਜਿਹੜੀ ਗੱਲ ਤੈਨੂੰ ਕਹਿਣਾ ਉਹ ਕਰਕੇ ਆ, ਫੇਰ ਤੈਨੂੰ ਦੱਸੂਗਾ। ਜਾ ਰੌਲਾ ਪਾ ਦੇ ਸਾਰੇ ਤੋਂ ਕਿ ਮੇਰੇ ਲਾਟਰੀ ਵਾਲੇ ਪੈਸੇ ਚੋਰੀ ਹੋ ਗਏ।
ਸੁਣੋ ਪਿੰਡ ਵਾਲਿਓ, ਮੇਰੇ ਰਾਤ ਨੂੰ ਲੋਟਰੀ ਵਾਲੇ ਪੈਸੇ ਚੋਰੀ ਹੋ ਗਏ।
ਓਏ, ਮੁੰਡੇ ਦੇ ਪੈਸੇ ਚੋਰੀ ਹੋ ਗਏ, ਚਲੋ ਪਤਾ ਲੈ ਗਈ ਓਏ।
ਬਾਪੂ, ਜਦੋਂ ਲੋਟਰੀ ਲੱਗੀ ਸੀਗੀ ਉਦੋਂ ਤਾਂ ਕੋਈ ਨਹੀਂ ਆਇਆ, ਜਦੋਂ ਲੋਟਰੀ ਚੋਰੀ ਹੋ ਗਈ ਉਦੋਂ ਸਾਰੇ ਆ ਗਏ।
ਉਹ ਬਾਈ, ਅਸੀਂ ਸੁਣਿਆ ਵੀ ਤੇਰੇ ਪੈਸੇ ਚੋਰੀ ਹੋ ਗਏ ਲੋਟਰੀ ਵਾਲੇ।
ਹੋਰ ਬਾਈ ਯਾਰ।
ਚੱਲ ਕੋਈ ਨਾ ਬਈ, ਹੌਸਲਾ ਰੱਖ, ਲੋਟਰੀ ਤੇਰੀ ਫੇਰ ਵੀ ਲੱਗ ਜੂਗੀ। ਹੁਣ ਸਾਨੂੰ ਕੰਮ ਆ, ਅਸੀਂ ਚੱਲਦੇ ਆ, ਠੀਕ ਆ? ਹੌਸਲਾ ਰੱਖੀ।
ਬਾਪੂ ਯਾਰ, ਮੈਨੂੰ ਗੱਲ ਦੀ ਸਮਝ ਨਹੀਂ ਆਏਗੀ। ਜਦੋਂ ਮੈਂ ਰੌਲਾ ਪਾਇਆ ਲੋਟਰੀ ਲੱਗੀ, ਉਦੋਂ ਕੋਈ ਨਹੀਂ ਆਇਆ। ਜਦੋਂ ਮੈਂ ਕਿਹਾ ਲੋਟਰੀ ਚੋਰੀ ਹੋ ਗਈ, ਉਦੋਂ ਸਾਰੇ ਭੱਜੇ ਆਏ।
ਪੁੱਤ, ਇਹ ਤੈਨੂੰ ਸਮਝਾਉਣ ਵਾਸਤੇ ਇਹ ਚੀਜ਼ ਕੀਤੀ ਆ, ਕਿਉਂਕਿ ਜਿਹੜੀ ਦੁਨੀਆ ਹੈ ਨਾ, ਇਹ ਜਦੋਂ ਕੋਈ ਤਰੱਕੀ ਕਰਦਾ ਵਾ ਉਦੋਂ ਨਹੀਂ ਜਰਦੇ ਗੇ। ਜਦੋਂ ਬੰਦਾ ਠਾਹ ਨੂੰ ਜਾਂਦਾ ਵਾ ਉਦੋਂ ਫਿਰ ਸਭ ਤਮਾਸ਼ਾ ਦੇਖਣ ਦੇ ਲਈ ਉੱਪਰੋਂ ਉੱਪਰੋਂ ਆਉਂਦੇ ਆ। ਇਸ ਕਰਕੇ ਪੁੱਤ, ਆਪਦਾ ਕੰਮ ਕਰੋ, ਆਪਦੇ ਘਰਦਿਆਂ ਦੇ ਆਖੇ ਲੱਗੋ, ਤਲੀਮ ਨਾਲ ਬੋਲੋ, ਠੀਕ ਆ? ਕਿਸੇ ਦੀਆਂ ਗੱਲਾਂ 'ਚ ਨਾ ਉਹ ਲੋਕਾਂ ਦਾ ਕੰਮ ਹੁੰਦਾ ਵਾ, ਕਿਸੇ ਪਾਸੇ ਨਹੀਂ ਇਹਨਾਂ ਨੇ ਛੱਡਣਾ ਹੁੰਦਾ ਗਾ। ਜੇ ਤੂੰ ਚੰਗਾ ਕਰੇਗਾ ਤਾਂ ਵੀ ਤੈਨੂੰ ਮਾੜਾ, ਜੇ ਤੂੰ ਮਾੜਾ ਕਰੇਗਾ ਤਾਂ ਵੀ ਤੈਨੂੰ ਮਾੜਾ। ਹੈਂ, ਆਈਂ ਕਿਸੇ ਬੰਦੇ ਨੇ ਘੋੜਾ ਲੈ ਲਿਆ, ਉਹ ਪਿਓ ਪੁੱਤ ਘੋੜੇ ਨੂੰ ਤੋਰੀ ਜਾਣ।
ਤੇ ਗਾਂਹ ਲੋਕ ਕਹਿੰਦੇ, ਦੱਸ ਯਾਰ ਕਿੱਡੇ ਮੂਰਖ ਆ, ਦੋਨੇ ਪਿਓ ਪੁੱਤ ਘੋੜਾ ਲੈ ਕੇ ਤੁਰੇ ਜਾਂਦੇ ਆ। ਉਹਨੇ ਚੱਕ ਕੇ ਆਪਦਾ ਪੁੱਤ ਬਹਾਤਾ ਉੱਤੇ। ਮੁੜ ਕੇ ਲੋਕ ਕਹਿੰਦੇ, ਦੱਸ ਯਾਰ ਪੁੱਤ ਉੱਤੇ ਬੈਠਾ ਵਾ, ਬੁੜਾ ਬੰਦਾ ਤੁਰਿਆ ਜਾਂਦਾ ਵਾ। ਉਹਨਾਂ ਨੇ ਦੋਨੇ ਜਾਣੇ ਉੱਤੇ ਬਹਿ ਗਏ। ਮੁੜ ਕੇ ਕਹਿੰਦੇ, ਦੱਸ ਯਾਰ ਦੋਨੇ ਪਿਓ ਪੁੱਤ ਘੋੜੇ ਤੇ ਬੈਠੇ ਆ, ਕਿਵੇਂ ਜਾਨਵਰ ਦੀ ਜਾਨ ਲੈਣੀ ਲਈ ਆ। ਹੈਂ, ਵੀ ਉਹ ਗੱਲ ਆ ਵੀ ਲੋਕਾਂ ਨੇ ਕਿਸੇ ਪਾਸੇ ਨਹੀਂ ਛੱਡਣਾ ਹੁੰਦਾ। ਇਸ ਕਰਕੇ ਉਹ ਗੱਲ ਕੰਨ 'ਚ ਰੱਖੋ ਆਪਦੇ ਜਿਹੜੀ ਫਾਇਦੇ ਦੀ ਹੈ ਆਪਣਾ, ਤੇ ਜਿਹੜੀ ਉਹੋ ਜਿਹੀ ਆ ਉਹਨੂੰ ਛੱਡੋ, ਆਪਦੇ ਕੰਮ ਲਈ ਧਿਆਨ ਰੱਖੋ। ਵੀਰ ਜੀ, ਜੇ ਵੀਡੀਓ ਵਧੀਆ ਲੱਗੇ, ਕਮੈਂਟ, ਲਾਇਕ ਤੇ ਸਬਸਕ੍ਰਾਈਬ ਲਾਜ਼ਮੀ ਕਰਿਆ ਕਰੋ, ਕਿਉਂਕਿ ਸਾਨੂੰ ਫੇਰ ਹੀ ਪਤਾ ਲੱਗਣਾ ਵੀਡੀਓ ਕਿਵੇਂ ਬਣੀ ਆ। ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।